ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ, ਸਾਰੇ ਠੀਕ ਹੋਵੋਗੇ? ਤੇ ਅਸੀਂ ਆ ਗਏ ਸੀਗੇ, ਮਾ ਚਲੋ ਮੱਥਾ ਟੇਕੀ ਲਵੇ ਪਹੁੰਚੇ ਹੋਏ ਹੈਗੇ। ਗੁਰਦੁਆਰਾ ਸ਼੍ਰੀ ਮਨੀਕਰਨ ਸਾਹਿਬ ਜੀ ਆ ਗਏ ਸੀਗੇ, ਜਿਹੜਾ ਕਸੌਲ ਦੇ ਉੱਪਰਲੇ ਪਾਸੇ ਹੈਗਾ। ਤੇ ਮਾਂ ਚਲੋ ਜਾ ਕੇ ਤੁਹਾਨੂੰ ਵੀ ਦਰਸ਼ਨ ਕਰਵਾਉਂਦੇ ਆ, ਤੁਸੀਂ ਵੀ ਬਣੇ ਰਹੋ ਵੀਡੀਓ ਦੇ ਨਾਲ, ਦਰਸ਼ਨ ਕਰੋ ਜੀ ਗੁਰਦੁਆਰਾ ਸ਼੍ਰੀ ਮਨੀਕਰਨ ਸਾਹਿਬ ਜੀ ਦੇ। ਤੁਸੀਂ ਦੇਖ ਸਕਦੇ ਹੋਗੇ ਮੇਰੇ ਪਿੱਛੇ ਜਿਹੜਾ ਬਹੁਤ ਵਧੀਆ ਗੁਰੂ ਘਰ ਬਣਾਇਆ ਹੋਇਆ ਜੀ, ਬਹੁਤ ਇਤਿਹਾਸਕ ਗੁਰੂ ਘਰ ਹੈ ਜੀ। ਤੇ ਗਰਮ ਪਾਣੀ ਵੀ ਇੱਥੇ ਨਿਕਲਦਾ ਹੈਗਾ। ਤੇ ਆਜੋ ਫਿਰ ਤੁਹਾਨੂੰ ਵੀ ਕਰਾਉਂਦੇ ਆਂਗੇ ਦਰਸ਼ਨ, ਆਪਾਂ ਆਪ ਵੀ ਕਰ ਦਿਆਂਗੇ। ਬਣੇ ਰਹੋ ਵੀਡੀਓ ਦੇ ਨਾਲ, ਵੱਧ ਤੋਂ ਵੱਧ ਵੀਡੀਓ ਕਰ ਦਿਓ ਸ਼ੇਅਰ। ਸਾਹਮਣੇ ਜੀ ਦੇਖੋ ਗੁਰਦੁਆਰਾ ਸ਼੍ਰੀ ਮਨੀਕਰਨ ਸਾਹਿਬ ਜੀ ਦਾ, ਬਹੁਤ ਤਕੜੇ ਤਕੜੇ ਉੱਪਰ ਉੱਪਰ ਪਹਾੜ ਨੇਗੇ। ਤੇ ਮੁੰਡੇ ਆਪਣੇ ਕਰ ਰਹੇ ਨੇ ਸੈਲਫੀਆਂ ਇੱਧਰ। ਤੇ ਚਲੋ ਬਾਕੀ ਹੁਣ ਆਪਾਂ ਇਹ ਉਹੀ ਨਦੀ ਹੈ ਜੀ ਪਾਰਵਤੀ ਨਦੀ, ਜਿਹਦੇ ਵਿੱਚ ਮਣੀ ਡਿੱਗ ਪਈ ਸੀਗੀ। ਤੇ ਆ ਦੇਖੋ ਬਹੁਤ ਜ਼ਿਆਦਾ ਪਾਣੀ, ਹੁਣ ਤਾਂ ਬਹੁਤ ਘੱਟ ਹੈਗਾ ਪਾਣੀ, ਪਹਿਲਾਂ ਕਾਫੀ ਪਿੱਛੇ ਜਦੋਂ ਬਾਰਿਸ਼ ਹੁੰਦੀ ਹੈਗੀ ਉਦੋਂ ਪਾਣੀ ਕਾਫੀ ਆ ਜਾਂਦਾ ਹੈਗਾ ਇਹਦੇ 'ਚ। ਹਾਂਜੀ ਹਾਂਜੀ ਚਲੋ, ਹਾਂਜੀ ਹਾਂਜੀ। ਦੇਖੋ ਬਹੁਤ ਸੋਹਣਾ ਸਿਸਟਮ ਆ, ਬਹੁਤ ਸੋਹਣਾ ਵਿਊ ਹੈਗਾ ਜੀ। ਸੰਗਤ ਵੀ ਕਾਫੀ ਜਿਹੜੀ ਹੈਗੀ ਆ। ਕਮੈਂਟਾਂ ਦੇ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖ ਦਿਓ। ਪਰ ਚੱਲ ਰਿਹਾ ਜੀ ਇੱਧਰ ਗਰਮ ਪਾਣੀ, ਦੇਖੋ ਤੁਸੀਂ ਕਿਵੇਂ ਦੇਖ ਰਹੇ ਹੋ ਗਰਮ ਪਾਣੀ ਦਾ ਚਸ਼ਮੇ ਪੂਰੇ ਜਿਹੜੇ ਅੰਦਰੋਂ ਫੁੱਟ ਰਹੇ ਨੇ, ਤੁਹਾਨੂੰ ਉਹ ਵੀ ਦਿਖਾਉਂਦੇ ਆ ਵੀ ਕਿੱਧਰੋਂ ਆ ਰਿਹਾ ਇਹ, ਸਾਰਾ ਦਿਖਾਵਾਂਗੇ ਕਿ ਸਾਡੇ ਸਰ ਵੀ ਪੂਰਾ ਇੰਜੋਏ ਕਰ ਰਹੇ ਨੇ। ਤੇ ਵੈਦਰ ਵਧੀਆ ਹੈਗਾ। ਤੇ ਹੁਣ ਆਪਾਂ ਤੁਹਾਨੂੰ ਚੱਲ ਕੇ ਅੰਦਰ ਕਰਾਉਂਦੇ ਆ ਜੀ ਆਪਾਂ ਦਰਸ਼ਨ, ਤੇ ਫਿਰ ਦੇਖਦੇ ਆਂਗੇ। ਕਿਉਂ ਸਰ ਜੀ, ਕਿੰਨਾ ਸੋਹਣਾ ਵੈਦਰ ਆ ਨਾ। ਤੇ ਸਰ ਸਾਡੇ ਆਏ ਹੋਏ ਨੇ ਮਨੀਕਰਨ ਮੱਥਾ ਟੇਕਣ। ਤੇ ਹੁਣ ਆਪਾਂ ਚੱਲਦੇ ਆਂਗੇ ਅੰਦਰ, ਚੱਲ ਕੇ ਦੇਖਦੇ ਆਂ ਕੰਮ ਕਾਰ। ਤੇ ਪਹਿਲਾਂ ਆਪਾਂ ਮੱਥਾ ਟੇਕੀਏ, ਉਸ ਤੋਂ ਬਾਅਦ ਕਰਾਂਗੇ ਆਪਣੀ ਸ਼ਾਪਿੰਗ ਸ਼ੂਪਿੰਗ ਜਿਹੜੀ ਵੀ ਰਹਿੰਦੀ ਹੈਗੀ, ਤੇ ਫਿਰ ਉਹ ਵੀ ਆਪਾਂ ਨਿਬੇੜਾਂਗੇ। ਤੇ ਚਲੋ ਫਿਰ ਹੁਣ ਆਪਾਂ ਚੱਲਦੇ ਆਂਗੇ, ਕਰ ਦਿਆਂਗੇ ਦਰਸ਼ਨ। ਵੱਧ ਤੋਂ ਵੱਧ ਕਰ ਦਿਓ ਵੀਡੀਓ ਦੱਬ ਕੇ। ਤੇ ਆਪਾਂ ਹੁਣ ਇੱਧਰ ਜੋੜਾ ਘਰ ਦੇ ਵਿੱਚ ਜਮ੍ਹਾਂ ਕਰਵਾ ਦਿੰਦੇ ਹਾਂ। ਇੱਧਰ ਗਰਮ ਗੁਫਾ ਵੀ ਇੱਧਰ ਹੀ ਆ। ਉਰੀ ਉਰੀ ਕੱਢ ਲਓ ਫਿਰ ਜੋੜੇ ਇੱਥੇ ਹੀ ਕੱਢ ਦਿਓ। ਆ ਵੀ ਇੱਧਰ ਵੀ ਜੋੜਾ ਘਰ ਵਾਂਗੂ ਆ ਬਣਿਆ ਹੋਇਆ ਵਧੀਆ। ਹਾਂ ਇੱਥੇ ਕੱਢ ਦਿਓ। ਦਰਬਾਰ ਸਾਹਿਬ ਸਿੱਧਾ ਹੈ ਜੀ।
ਕਛੂ ਨ ਆਵੈ, ਮੋਹਿ ਸਿਆਣਪ ਕਛੂ ਨ ਆਵੈ। ਹਮ ਬਾਤਾ ਹਰਿ ਰਾਇਆ, ਮੇਰਾ ਮਾਤ ਪਿਤਾ ਹਰਿ ਰਾਇਆ। ਜਪੋ ਮੇਰਾ ਮਾਤ ਪਿਤਾ ਹਰਿ ਰਾਇਆ, ਮੇਰਾ ਮਾਤ ਪਿਤਾ ਹਰਿ ਰਾਇਆ। ਚੀਜ ਮਾਤ ਪਿਤਾ ਹਰਿ ਰਾਇਆ।
ਅਸੀਂ ਮੱਥਾ ਟੇਕ ਕੇ ਉੱਧਰੋਂ ਬਾਹਰ ਆ ਗਏ ਸੀਗੇ ਤੇ ਹੁਣ ਦੂਜੇ ਪਾਸੇ ਜਿੱਧਰ ਪਾਣੀ ਗਰਮ ਜਿਹਾ ਉੱਧਰ ਚੱਲ ਕੇ ਆਉਂਦੇ ਆਂਗੇ, ਉੱਥੇ ਟੇਕ ਦਿਆਂਗੇ ਮੱਥਾ ਜਾ ਕੇ। ਤੇ ਬਾਕੀ ਤੁਹਾਨੂੰ ਦਿਖਾਉਂਦੇ ਆਂਗੇ ਵੀ ਕਿੱਦਾਂ ਗਰਮ ਪਾਣੀ ਦੇ ਇੱਥੇ ਜਿਹੜੇ ਚਸ਼ਮੇ ਨੇ ਉਹ ਫੁੱਟਦੇ ਨੇਗੇ ਤੇ ਕਿੱਦਾਂ ਗਰਮ ਪਾਣੀ ਉੱਪਰ ਜਿਹੜਾ ਇੱਥੇ ਪ੍ਰਸ਼ਾਦ ਲੰਗਰ ਪਾਣੀ ਤਿਆਰ ਹੁੰਦਾ, ਤੁਹਾਨੂੰ ਸਾਰਾ ਦਿਖਾਉਂਦੇ ਆਂਗੇ। ਬਣੇ ਰਹੋ ਤੁਸੀਂ ਵੀਡੀਓ ਦੇ ਨਾਲ। ਬਾਕੀ ਸ਼ੇਅਰ ਵੀਡੀਓ ਵੱਧ ਤੋਂ ਜ਼ਰੂਰ ਕਰ ਦਿਆ ਕਰੋ ਤਾਂ ਜਿਹੜੀ ਹੋਰ ਸੰਗਤ ਉਹ ਵੀ ਦਰਸ਼ਨ ਕਰ ਲੇ। ਤੇ ਆਜੋ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਤੇ ਕਰਾਉਣੇ ਦਾ। ਦੇਖੋ ਜੀ, ਇੱਧਰ ਸ਼ਿਵ ਜੀ ਮਹਾਰਾਜ ਜੀ ਦੀ ਮੂਰਤੀ ਬਹੁਤ ਵਧੀਆ ਤੇ ਉਹ ਇੱਦਾਂ ਗਰਮ ਪਾਣੀ ਦੇ ਉੱਪਰ ਲੰਗਰ ਬਣਦਾ ਗਾ। ਇਹਦੇ ਨੀਚੇ ਚਾਵਲ ਨੇ ਜੀ। ਸ਼ਿਵ ਜੀ ਮਹਾਰਾਜ ਜੀ ਦੀ ਬਹੁਤ ਵਧੀਆ ਮੂਰਤੀ ਹੈ ਇੱਧਰ ਵੀ ਤੇ ਉੱਧਰ ਵੀ, ਇੱਧਰ ਵੀ ਚੌਲ ਲੋਕ ਆਪਦੇ ਘਰ ਵਾਸਤੇ ਕਰ ਰਹੇ ਨੇਗੇ ਸੰਗਤ। ਮੇਰੀ ਬੈਕ ਸਾਈਡ ਦੇ ਉੱਪਰ ਤੁਸੀਂ ਦੇਖਦੇ ਹੋ ਜਿਹੜਾ ਤੁਹਾਨੂੰ ਦਿਖਾਇਆ ਹੈਗਾ, ਉੱਥੇ ਗਰਮ ਪਾਣੀ ਦੇ ਚਸ਼ਮੇ ਫੁੱਟਦੇ ਨੇ। ਤੇ ਬਾਕੀ ਹੁਣ ਚਲੋ ਆਪਾਂ ਟੇਕ ਦਾਂਗੇ ਅੰਦਰ ਚੱਲ ਕੇ ਮੱਥਾ ਤੇ ਲੈਂਦੇ ਹਾਂ ਆਸ਼ੀਰਵਾਦ। ਪ੍ਰਸ਼ਾਦ ਟਿੱਕਾ ਲਾਤਾ ਜੀ ਪੰਡਤ ਜੀ ਨੇ, ਪ੍ਰਸ਼ਾਦ ਲੈ ਲਿਆ। ਉੱਧਰ ਪਾਰਵਤੀ ਨਦੀ ਹੈ ਮੇਰੇ ਪਿੱਛੇ।
ਸਾਹਮਣੇ ਪਾਰਕਿੰਗ ਹੈ ਜੀ ਗੱਡੀਆਂ ਦੀ। ਉੱਪਰੋਂ ਉੱਪਰੋਂ ਜੀ ਹੁਣੇ ਦੇਖਦੇ ਫਿਰਦੇ ਆਂਗੇ ਕੋਈ ਚੀਜ਼। ਹਾਂ, ਤੇ ਮੁੰਡੇ ਕਹਿੰਦੇ ਵੀ ਦੇਖਦੇ ਹਾਂ ਕੋਈ ਚੀਜ਼ ਲੈਣੀ ਆ। ਬਹੁਤ ਸੋਹਣੀਆਂ ਸੋਹਣੀਆਂ ਦੁਕਾਨਾਂ ਸਜਦੀਆਂ ਨੇਗੀਆਂ। ਤੇ ਅੰਦਰ ਗੁਰੂ ਨਾਨਕ ਦੇਵ ਜੀ ਦੇ ਬੜੇ ਸੋਹਣੇ ਸੋਹਣੇ ਸਰੂਪ ਲੱਗੇ ਹੋਏ ਨੇਗੇ। ਬਾਕੀ ਸ਼ਿਵ ਜੀ ਮਹਾਰਾਜ ਦੇ, ਸਾਈਂ ਮਹਾਰਾਜ ਜੀ ਦੇ, ਸਾਰਿਆਂ ਦੇ। ਇਹ ਦੇਖਦੇ ਹਾਂ ਕੀ ਲੈ ਰਹੇ ਨੇ ਮੁੰਡੇ ਹੁਣ। ਫਿਰ ਉਹ ਤੋਂ ਬਾਅਦ ਚਲੋ ਫਿਰ ਹੋਰ ਆ ਜਾਓ, ਫਿਰ ਲੰਘ ਚੱਲੋ। ਅੱਗੇ ਤਾਂ ਨਹੀਂ ਕੋਈ ਦੇਖਣਾ, ਨਹੀਂ ਤਾਂ ਫਿਰ ਲੰਘ ਚਲੋ ਵਾਪਸੀ। ਬਸ ਫਿਰ ਵਾਪਸੀ ਆ ਜਾਓ, ਫਿਰ ਦੇਖ ਲੈਂਦੇ ਹਾਂ ਆਪਾਂ ਕਿਵੇਂ ਹੁੰਦਾ ਸੈਟਿੰਗ। ਤੇ ਚਲੋ ਇੱਧਰ ਹੈਗੀਆਂ ਨੇ ਜੀ ਗਰਮ ਗੁਫਾਵਾਂ। ਇੱਧਰ ਮਣੀਕਰਨ ਦਾ ਇਤਿਹਾਸ ਆ, ਤੁਸੀਂ ਵੀਡੀਓ ਰੋਕ ਕੇ ਪੜ੍ਹ ਸਕਦੇ ਹੋ, ਸਾਰਾ ਇਤਿਹਾਸ ਤੁਹਾਡੇ ਸਾਹਮਣੇ ਹੈਗਾ। ਵੀਡੀਓ ਨੂੰ ਥੋੜ੍ਹਾ ਜਿਹਾ ਪੋਜ਼ ਕਰ ਲਓ, ਪੋਜ਼ ਕਰਕੇ ਰੋਕ ਲਓ, ਤੁਹਾਨੂੰ ਤਕਰੀਬਨ ਸਾਰਾ ਇਤਿਹਾਸ ਪਤਾ ਲੱਗ ਜਾਣਾ ਜੀ। ਤੇ ਚਲੋ ਹੁਣ ਆਪਾਂ ਅੰਦਰ ਦੇਖਦੇ ਆਂਗੇ ਚੱਲ ਕੇ ਗਰਮ ਗੁਫਾ ਦੇ ਵਿੱਚ। ਤੇ ਬਾਬਾ ਜੀ ਉੱਤੇ ਬਿਰਾਜਮਾਨ ਨੇਗੇ, ਪੈਰ ਮੱਚਦੇ ਨੇ ਬਈ ਜੀ। ਲਓ, ਇਹ ਗਰਮ ਗੁਫਾ ਹੈ ਜੀ। ਹਾਂ, ਇੱਧਰ ਹੀ ਲੰਘਾਂਗੇ, ਇੱਧਰ ਹੀ ਲੰਘ ਜਾਂਗੇ। ਇੱਧਰ ਬੜੇ ਪੈਰ ਉਹ ਹੁੰਦੇ ਨੇ, ਤਪਦੇ ਨੇ। ਤੇ ਬਾਕੀ ਦੇਖੋ ਬੈਠੇ ਨੇ ਵਿੱਚ ਗੁਰੂ ਨਾਨਕ ਦੇਵ ਜੀ, ਬਹੁਤ ਸੋਹਣਾ। ਇਹ ਗਰਮ ਗੁਫਾਵਾਂ ਨੇ ਜੀ ਮਣੀਕਰਨ। ਇਹ ਆ ਗਿਆ ਜੀ ਇੱਧਰ ਲੰਗਰ ਹਾਲ। ਤੇ ਆਪਾਂ ਹੁਣ ਚਾਹ ਪੀਂਦੇ ਹੈਗੇ ਲੰਗਰ ਹਾਲ ਦੇ ਵਿੱਚ। ਦੇਖੋ ਸੰਗਤ ਕਾਫੀ ਬੈਠੀ ਹੈਗੀ। ਇੱਧਰ ਕਮਰੇ ਮਿਲਦੇ ਨੇ ਕਿਰਾਏ ਤੇ ਜੇ ਲੈਣੇ ਹੋਣ। ਇੱਧਰ ਸੇਵਾ ਚੱਲ ਰਹੀ ਹੈ ਜੀ ਭਾਂਡਿਆਂ ਦੀ। ਭਾਂਡੇ ਲੈ ਕੇ ਇੱਧਰੋਂ ਫਿਰ ਆਪਾਂ ਚੱਲਦੇ ਹਾਂ, ਚਾਹ ਵੀ ਪੀਂਦੇ ਹਾਂ। ਇੱਧਰ ਜਿੱਥੇ ਸੰਗਤ ਇਸ਼ਨਾਨ ਕਰ ਰਹੀ ਹੈਗੀ, ਤੇ ਬਿਲਕੁਲ ਗਰਮ ਪਾਣੀ ਆ, ਬਹੁਤ ਜ਼ਿਆਦਾ ਗਰਮ ਪਾਣੀ ਹੈਗਾ। ਸਾਰੇ ਇਹਦੇ ਵਿੱਚ ਡਾਇਰੈਕਟ ਵੀ ਵੜਨਾ, ਬਹੁਤ ਗਰਮ ਆ ਜੀ ਪਾਣੀ, ਦੇਖ ਲਓ ਹੱਥ ਲਾ ਕੇ। ਡਾਇਰੈਕਟ ਨਹੀਂ ਵਿੱਚ ਵੜਿਆ ਜਾਂਦਾ ਹੈਗਾ। ਤੇ ਸਾਈਡ ਦੇ ਡੱਬੇ ਡੁੱਬੇ ਰੱਖ ਕੇ ਨਹਾ ਸਕਦਾ ਬੰਦਾ। ਇਹ ਡਾਇਰੈਕਟ ਆ ਰਿਹਾ ਪਾਣੀ ਨਾ, ਵਿੱਚ ਨਹੀਂ ਵੜਿਆ ਜਾਂਦਾ ਇਹ। ਦੇਖੋ ਕਿੰਨੇ ਉੱਚੇ ਉੱਚੇ ਜਿਹੜੇ ਪਹਾੜ ਨੇਗੇ।
ਪਾਣੀ ਸਾਫ਼ ਬਹੁਤ ਹੈ ਜੀ। ਹਾਂਜੀ ਹਾਂਜੀ, ਬਿਲਕੁਲ ਕ੍ਰਿਸਟਲ ਪਾਣੀ ਕਲੀਅਰ। ਹੁਣ ਆਪਾਂ ਚੱਲਦੇ ਆਂਗੇ ਗੱਡੀ ਕੋਲ। ਉਹ ਦੂਜੇ ਮੁੰਡੇ ਵੀ ਆਪਣੇ ਮੈਨੂੰ ਲੱਗਦਾ ਵੀ ਆ ਗਏ ਹੋਣੇ, ਉਹ ਵੀ ਜੋੜੇ ਘਰ ਦੇ ਵਿੱਚੋਂ ਜੋੜੇ ਬਾਹਰ ਕਢਾ ਦਿੱਤੇ ਗਏ ਤੇ ਉਹ ਵੀ ਆ ਗਏ ਹੋਣੇ ਉੱਥੇ। ਹੁਣ ਚੱਲਦੇ ਆਂ ਗੱਡੀ ਪਾਰਕਿੰਗ ਦੇ ਵਿੱਚ, ਤੇ ਗੱਡੀ ਉਹ ਖੜੀ ਹੈਗੀ ਪਰਲੇ ਪਾਸੇ। ਤੇ ਬਾਕੀ ਚਲੋ ਰੱਬ ਸੁੱਖ ਰੱਖੇ। ਹੁਣ ਨਿਕਲਦੇ ਹਾਂ, ਬਹੁਤ ਸੋਹਣੇ ਦਰਸ਼ਨ ਹੋਏ ਨੇਗੇ। ਦਰਸ਼ਨ ਵਧੀਆ ਹੋ ਗਏ, ਬਹੁਤ ਵਧੀਆ ਮੱਥਾ ਟੇਕਿਆ। ਚਲੋ ਵਧੀਆ। ਤੇ ਵੀਰ ਆਪਣੇ ਨਾਲ ਪਹਿਲੀ ਵਾਰੀ ਆਇਆ ਹੈਗਾ ਇਹ, ਆਪਣਾ ਭਰਾ ਏ। ਤੇ ਬਹੁਤ ਸੋਹਣੇ ਦਰਸ਼ਨ ਹੋਏ ਨੇ ਮਨੀਕਰਨ, ਮਨ ਨੂੰ ਸੰਤੁਸ਼ਟੀ ਹੈਗੀ, ਲੰਗਰ ਪਾਣੀ ਛਕਿਆ। ਤੇ ਹੁਣ ਆਪਣੀ ਗੱਡੀ ਕੱਢ ਰਹੇ ਨੇ ਮੁੰਡੇ ਤੇ ਫਿਰ ਨਿਕਲਦੇ ਹੈਗੇ, ਚੱਲਦੇ ਹੈਗੇ ਫਿਰ। ਹੁਣ ਬਾਏ ਬਾਏ ਕਰਨ ਦਾ ਟਾਈਮ ਆ ਗਿਆ ਜੀ ਗੁਰਦੁਆਰਾ ਸ਼੍ਰੀ ਮਨੀਕਰਨ ਸਾਹਿਬ ਨੂੰ। ਜਿਉਂਦੇ ਰਹੇ, ਬਸਦੇ ਰਹੇ ਤਾਂ ਤੁਹਾਨੂੰ ਫਿਰ ਮਿਲਾਂਗੇ। ਤੇ ਫਿਲਹਾਲ ਦੇਖੋ ਤੁਸੀਂ ਲੋਕੇਸ਼ਨ, ਅਲਟੀਮੇਟ ਲੋਕੇਸ਼ਨ ਹੈ ਜੀ। ਤੁਸੀਂ ਆਉਂਦੇ ਹੋ ਤਾਂ ਕਸੌਲ ਤੋਂ ਤਿੰਨ ਚਾਰ ਕਿਲੋਮੀਟਰ ਹੈਗਾ ਜੀ, ਕੁੱਲੂ ਦੇ ਲਾਗੇ ਆ, ਭੁੱਤਰ ਦੇ ਲਾਗੇ ਤੁਸੀਂ ਆਉਂਦੇ ਜੇ।